ਮੈਂ ਸਾਰਿਆਂ ਨਾਲੋਂ ਪਹਿਲਾਂ ਅਕਾਲ ਪੁਰਖ ਵਾਹਿਗੁਰੂ ਦਾ ਧੰਨਵਾਦ ਕਰਦਾ, ਜਿਨੇ ਸਾਡੀ ਇਸ ਜੰਗ ਦੇ ਵਿੱਚ ਸਾਡਾ ਸਾਥ ਦਿੱਤਾ। ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਮੰਡੀ ਵਾਸੀਆਂ ਦਾ, ਵੱਖ-ਵੱਖ ਧਾਰਮਿਕ ਸੰਸਥਾਵਾਂ ਦਾ, ਆਰਗੇਨਾਈਜੇਸ਼ਨਾਂ ਦਾ, ਜਿਨ੍ਹਾਂ ਨੇ ਇਹਦੇ 'ਚ ਸਾਡਾ ਸਾਥ ਦਿੱਤਾ। ਅਤੇ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਕੱਲ ਭੁੱਖ ਹੜਤਾਲ ਅਸੀਂ ਸਮਾਪਤ ਕਰਤੀ, ਮੰਡੀ ਪੂਰਨ ਤੌਰ ਤੇ ਬੰਦ ਸੀ, ਮੀਡੀਆ ਨੇ ਪਹਿਲਾਂ ਹੀ ਉਹਨੂੰ ਸਾਰਾ ਕਵਰ ਕੀਤਾ। ਦੂਸਰਾ, ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜੋ ਸਾਡੀ ਮੰਗ ਸੀਗੀ ਕਿ ਲਿਖਤੀ ਰੂਪ ਦੇ ਵਿੱਚ ਪ੍ਰਸ਼ਾਸਨ ਕੁਝ ਜਵਾਬ ਦੇਵੇ ਤਾਂ ਕਿ ਅਸੀਂ ਉਹਨਾਂ ਨੂੰ ਬਾਊਂਡ ਕਰ ਸਕੀਏ, ਉਹਦੇ ਵਿੱਚ ਜਵਾਬਦੇਹੀ ਉਹਨਾਂ ਦੀ ਲੋਕਾਂ ਪ੍ਰਤੀ ਜੋ ਹੈ ਉਹਨੂੰ ਲਿਖਤੀ ਰੂਪ 'ਚ ਉਹ ਦੇਣ। ਨਗਰ ਕੌਂਸਲ ਮੌੜ ਨੇ ਕੱਲ ਹਾਈ ਕੋਰਟ ਦੇ ਵਿੱਚ ਜਿਹੜਾ ਆਪਣਾ ਜਵਾਬ ਦਾਖਲ ਕਰ ਦਿੱਤਾ ਹੈ। ਤਾਂ ਹੁਣ ਅਗਲੀ ਤਰੀਕ ਮਾਣਯੋਗ ਹਾਈ ਕੋਰਟ ਦੇ ਵਿੱਚ ਜਿਹੜੀ ਹੈ ਉਹ ਅਠਾਰਾਂ ਮਾਰਚ ਦੋ ਹਜ਼ਾਰ ਪੱਚੀ, ਅੱਜ ਤੋਂ ਪੰਦਰਾਂ ਦਿਨਾਂ ਬਾਅਦ ਨਿਰਧਾਰਿਤ ਹੋਈ ਹੈ। ਤਾਂ ਲੋਕਾਂ ਨੂੰ ਸ਼੍ਰੇਅ ਜਾਂਦਾ ਹੈ ਇਸ ਧਰਨੇ ਦਾ, ਮੌੜ ਮੰਡੀ ਵਿਧਾਨ ਸਭਾ ਹਲਕਾ ਤੇ ਮੌੜ ਮੰਡੀ ਦੇ ਵਾਸੀਆਂ ਨੂੰ। ਤੇ ਇੱਥੇ ਮੈਂ ਇਹ ਵੀ ਸਪਸ਼ਟ ਕਰਦਾ ਕਿ ਲੋਕਾਂ ਦੀਆਂ ਆਵਾਜ਼ ਤੇ ਲੋਕਾਂ ਦਾ ਜਿਹੜਾ ਇਹ ਸੀਵਰੇਜ ਦਾ ਮੁੱਦਾ ਹੈ, ਜਦ ਤੱਕ ਇਹ ਮੁਕੰਮਲ ਤੌਰ ਤੇ ਹੱਲ ਨਹੀਂ ਹੋ ਜਾਂਦਾ, ਇਸ ਮੁਹਿੰਮ ਨੂੰ ਇਸੇ ਤਰ੍ਹਾਂ ਲੋਕਾਂ ਦੇ ਸਾਥ ਨਾਲ ਜਾਰੀ ਰੱਖਿਆ ਜਾਊਗਾ। ਤੇ ਮੈਂ ਪ੍ਰੈਸ ਦਾ ਵੀ, ਵੱਖ-ਵੱਖ ਅਦਾਰਿਆਂ ਦਾ ਬਹੁਤ ਧੰਨਵਾਦ ਕਰਦਾ ਵੀ ਉਹ ਨਿਰੰਤਰ ਲਗਾਤਾਰ ਸਾਨੂੰ ਜਿਹੜਾ ਹੈ ਕਵਰ ਕਰਦੇ ਰਹੇ ਨੇ ਤੇ ਸਾਡੀ ਆਵਾਜ਼ ਮੀਡੀਆ ਰਾਹੀਂ ਲੋਕਾਂ ਤੱਕ ਤੇ ਵੱਖ-ਵੱਖ ਅਦਾਰਿਆਂ ਤੱਕ ਤੇ ਐਡਮਿਨਿਸਟ੍ਰੇਸ਼ਨ ਤੱਕ, ਚਾਹੇ ਉਹ ਕੁੰਭਕਰਨੀ ਨੀਂਦ ਸੁੱਤੇ ਹੋਈ ਹੈ ਐਡਮਿਨਿਸਟ੍ਰੇਸ਼ਨ, ਪਰ ਇਹ ਪਹੁੰਚਾਉਂਦੇ ਰਹੇ ਨੇ। ਸੋ ਅੰਤ ਵਿੱਚ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।